ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਹੈ, ਬਾਲ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ। ਗੁਰੂ ਤੇਗ ਬਹਾਦਰ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਸਨ, ਪੂਰਬੀ ਭਾਰਤ ਦੀ ਯਾਤਰਾ ਦੇ ਦੌਰਾਨ ਗਿਆ ਦੇ ਨੇੜੇ ਪਟਨਾ ਸ਼ਹਿਰ ਪਹੁੰਚੇ। ਪਟਨਾ ਪਹੁੰਚ ਕੇ ਉਹਨਾਂ ਨੇ ਸ਼ਹਿਰ ਤੋਂ ਬਾਹਰ ਇੱਕ ਤੰਬੂ ਲਗਾ ਕੇ ਡੇਰਾ ਪਾ ਲਿਆ। ਪਟਨਾ ਇੱਕ ਜੋ ਕਿ ਇਤਿਹਾਸਕ ਸ਼ਹਿਰ ਹੈ, ਗੰਗਾ ਨਦੀ ਦੇ ਬਿਲਕੁਲ ਕਿਨਾਰੇ ਉੱਤੇ ਵਸਿਆ ਹੋਇਆ ਹੈ। ਉੱਥੇ ਜਗਤਾ ਨਾਂ ਦਾ ਇੱਕ ਸਿੱਖ ਰਹਿੰਦਾ ਸੀ। ਜਦ ਉਸਨੇ ਗੁਰੂ ਜੀ ਦੇ ਆਉਣ ਬਾਰੇ ਸੁਣਿਆ ਤਾਂ ਉਹ ਗੁਰੂ ਜੀ ਪਾਸ ਆ ਗਿਆ। ਉਸਨੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਤੁਸੀਂ ਇਸ ਤੰਬੂ ਵਿੱਚ ਰਹਿਣ ਦੀ ਬਜਾਏ ਉਹ ਆਲਮਗੰਜ ਵਿਖੇ ਉਹਨਾਂ ਦੀ ਹਵੇਲੀ ਵਿੱਚ ਨਿਵਾਸ ਕਰਨ। ਗੁਰੂ ਤੇਗ ਬਹਾਦਰ ਜੀ ਮੰਨ ਕੇ ਆਪਣਾ ਡੇਰਾ ਹਵੇਲੀ ਵਿੱਚ ਲਾ ਲਿਆ। ਆਪਣੇ ਪਰਿਵਾਰ ਸਮੇਤ ਉਹ ਇਸ ਸਥਾਨ ਤੇ ਆ ਕੇ ਰਹਿਣ ਲੱਗ ਪਏ। ਗੁਰੂ ਜੀ ਫਿਰ ਅਸਾਮ ਵੱਲ ਤੁਰ ਪਏ। ਗੁਰੂ ਜੀ ਆਪਣੇ ਪਰਿਵਾਰ ਨੂੰ ਪਟਨਾ ਸਾਹਿਬ ਛੱਡ ਕੇ ਜਦੋਂ ਅਸਾਮ ਵੱਲ ਗਏ ਤਾਂ ਇਸ ਸਥਾਨ ਤੇ ਗੋਬਿੰਦ ਰਾਏ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਮਾਤਾ ਗੁਜਰੀ ਦੇ ਘਰ ਮਾਮਾ ਕਿਰਪਾਲ ਚੰਦ ਅਤੇ ਸਾਰੇ ਸਿੱਖ ਬੜੇ ਹੀ ਖੁਸ਼ ਸਨ। ਉਹਨਾਂ ਸਭਨਾਂ ਨੂੰ ਇਹ ਬੱਚਾ ਬੜਾ ਹੀ ਖਾਸ ਲੱਗ ਰਿਹਾ ਸੀ। ਸਭਨਾਂ ਨੂੰ ਉਹ ਸੱਚੇ ਤੇ ਮੁਖ ਇੱਕ ਰੱਬੀ ਨੂਰ ਨਜ਼ਰ ਆ ਰਿਹਾ ਸੀ। ਬੱਚਾ ਬੜਾ ਹੀ ਮਨਮੋਹਕ, ਪਿਆਰਾ ਤੇ ਸੁੱਖ ਦੇਣ ਵਾਲਾ ਲੱਗ ਰਿਹਾ ਸੀ। ਉਹਨਾਂ ਦਿਨਾਂ ਵਿੱਚ ਹੀ ਪੰਜਾਬ ਦੇ ਇੱਕ ਸ਼ਹਿਰ ਕਰਨਾਲ, ਪਿੰਡ ਠਸਕਾ ਦਾ ਰਹਿਣ ਵਾਲਾ ਪੀਰ ਭੀਖਨ ਸ਼ਾਹ ਜੀ ਰਹਿੰਦਾ ਸੀ। ਉਹ ਹਰ ਰੋਜ਼ ਪੱਛਮ ਨੂੰ ਮੱਕੇ ਵੱਲ ਮੂੰਹ ਕਰਕੇ ਆਪਣੀ ਨਮਾਜ਼ ਪੜ੍ਹਦਾ ਸੀ, ਪਰ ਉਸ ਦਿਨ ਉਹ ਆਪਣਾ ਮੂੰਹ ਪੂਰਬ ਵੱਲ ਕਰਕੇ ਨਮਾਜ਼ ਅਦਾ ਕਰਨ ਲੱਗ ਪਿਆ। ਇਹ ਸਭ ਵੇਖ ਕੇ ਉਸਦੇ ਜਿਹੜੇ ਸਾਰੇ ਮੁਰੀਦ ਸਨ, ਉਹ ਹੈਰਾਨ ਹੋ ਗਏ ਅਤੇ ਪੀਰ ਭੀਖਨ ਸ਼ਾਹ ਨੂੰ ਪੁੱਛਣ ਲੱਗ ਪਏ ਕਿ ਪੀਰ ਜੀ, ਤੁਹਾਡਾ ਇਹ ਕਰਮ ਤਾਂ ਮੁਸਲਿਮ ਪਰੰਪਰਾ ਦੇ ਬਿਲਕੁਲ ਵਿਰੁੱਧ ਹੈ। ਪੀਰ ਜੀ ਨੇ ਇਹ ਉੱਤਰ ਦਿੱਤਾ, ਅੱਜ ਇੱਕ ਰੱਬੀ ਨੂਰ ਵਾਲੇ ਬੱਚੇ ਨੇ ਪੂਰਬ ਵਾਲੇ ਪਾਸੇ ਜਨਮ ਲਿਆ ਹੈ। ਮੈਂ ਤਾਂ ਉਸ ਦਾ ਆਦਰ ਸਤਿਕਾਰ ਦੇ ਰਿਹਾ ਸੀ। ਛੇਤੀ ਹੀ ਅਸੀਂ ਸਾਰੇ ਉਸ ਦੇ ਦਰਸ਼ਨ ਕਰਨ ਵਾਸਤੇ ਜਾਵਾਂਗੇ। ਪੀਰ ਭੀਖਨ ਸ਼ਾਹ ਅਤੇ ਉਸਦੇ ਆਪਣੇ ਮੁਰੀਦ ਸਾਰੇ ਕਰਨਾਲ ਤੋਂ ਪਟਨੇ ਲਈ ਉਸੇ ਵਕਤ ਹੀ ਤੁਰ ਪਏ। ਇਹ ਬੜੀ ਲੰਬੀ ਤੇ ਥਕਾ ਦੇਣ ਵਾਲੀ ਯਾਤਰਾ ਸੀ ਉਹਨਾਂ ਲਈ। ਉਹਨਾਂ ਨੂੰ ਸੈਂਕੜੇ ਮੀਲ ਦੂਰ ਦੀ ਯਾਤਰਾ ਕਰਨੀ ਪਈ ਸੀ। ਪੀਰ ਜੀ ਛੇਤੀ ਤੋਂ ਛੇਤੀ ਪਟਨਾ ਸਾਹਿਬ ਪਹੁੰਚਣ ਲਈ ਬੇਚੈਨ ਸਨ। ਅੰਤ ਕਈ ਹਫ਼ਤਿਆਂ ਤੇ ਮਹੀਨਿਆਂ ਦੇ ਲੰਬੇ ਅਰਸੇ ਤੋਂ ਬਾਅਦ ਉਹ ਪਟਨਾ ਸਾਹਿਬ ਪਹੁੰਚ ਗਏ। ਜਿੱਥੇ ਕਿ ਪਟਨਾ ਸਾਹਿਬ ਪਹੁੰਚ ਕੇ ਪੀਰ ਜੀ ਇੱਕ ਹਿੰਦੂ ਦੀ ਦੁਕਾਨ ਤੇ ਗਏ, ਉਹਨਾਂ ਲਈ ਲੱਡੂਆਂ ਦੀ ਭਰੀ ਮਟਕੀ ਖਰੀਦੀ। ਫਿਰ ਉਹ ਇੱਕ ਮੁਸਲਮਾਨ ਦੀ ਦੁਕਾਨ ਤੇ ਗਏ, ਉਹਨਾਂ ਕੋਲੋਂ ਵੀ ਇੱਕ ਲੱਡੂਆਂ ਦੀ ਭਰੀ ਮਟਕੀ ਖਰੀਦ ਲਈ ਅਤੇ ਮਾਤਾ ਗੁਜਰੀ ਜੀ ਦੇ ਘਰ ਪਹੁੰਚ ਗਏ। ਉੱਥੇ ਪਹੁੰਚ ਕੇ ਪੀਰ ਭੀਖਨ ਸ਼ਾਹ ਨੇ ਨਵ ਜੰਮੇ ਬੱਚੇ ਦੇ ਦਰਸ਼ਨ ਵਾਸਤੇ ਬੇਨਤੀ ਕੀਤੀ।
ਪਰ ਪਹਿਲਾਂ ਤਾਂ ਮਾਤਾ ਗੁਜਰੀ ਆਪਣੇ ਬੱਚੇ ਨੂੰ ਉਹਨਾਂ ਅਜਨਬੀਆਂ ਨੂੰ ਦਿਖਾਉਣ ਲਈ ਥੋੜ੍ਹੀ ਝਿਜਕ ਮਹਿਸੂਸ ਕਰ ਰਹੇ ਸਨ, ਪਰ ਭੀਖਨ ਸ਼ਾਹ ਜੀ ਸ਼ਰਧਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮਾਤਾ ਗੁਜਰੀ ਜੀ ਨੇ ਇਨਕਾਰ ਨਾ ਕੀਤਾ। ਪਰ ਭੀਖਨ ਸ਼ਾਹ ਨੇ ਉਸ ਰੱਬੀ ਨੂਰ ਵਾਲੇ ਬੱਚੇ ਗੋਬਿੰਦ ਰਾਏ ਦੇ ਦਰਸ਼ਨ ਕੀਤੇ ਤਾਂ ਬੜੇ ਸਤਿਕਾਰ ਨਾਲ ਉਸ ਬੱਚੇ ਦੇ ਪੈਰਾਂ ਤੇ ਡਿੱਗ ਪਏ। ਉਹਨਾਂ ਲੱਡੂਆਂ ਦੀਆਂ ਭਰੀਆਂ ਹੋਈਆਂ ਉਹ ਦੋਵੇਂ ਮਟਕੀਆਂ ਉਹਨਾਂ ਦੇ ਸਾਹਮਣੇ ਰੱਖ ਦਿੱਤੀਆਂ ਤੇ ਉਸ ਰੂਹਾਨੀ ਬੱਚੇ ਨੇ ਆਪਣੇ ਹੱਥ ਦੋਵੇਂ ਰੱਖ ਦਿੱਤੇ। ਇੱਕ ਹੱਥ ਇੱਕ ਲੱਡੂਆਂ ਵਾਲੀ ਮਟਕੀ ਤੇ ਰੱਖ ਦਿੱਤਾ ਤੇ ਦੂਸਰਾ ਹੱਥ ਲੱਡੂਆਂ ਦੀ ਦੂਸਰੀ ਮਟਕੀ ਤੇ ਰੱਖ ਦਿੱਤਾ। ਪੀਰ ਭੀਖਨ ਸ਼ਾਹ ਨੇ ਜਿਹੜੀ ਬੁਝਾਰਤ ਗੋਬਿੰਦ ਰਾਏ ਨੂੰ ਪਾਈ ਸੀ, ਉਸ ਦਾ ਜਵਾਬ ਪੀਰ ਨੂੰ ਮਿਲ ਗਿਆ ਸੀ। ਗੁਰੂ ਜੀ ਨੇ ਇਸ ਦੇ ਜਵਾਬ ਤੋਂ ਉਹ ਪੂਰੀ ਤਰ੍ਹਾਂ ਸੰਤੁਸ਼ਟ ਸਨ, ਪਰ ਜਵਾਬ ਤੋਂ ਪੀਰ ਦੀ ਸਹਿਮਤ ਸੀ, ਪਰ ਉਹਨਾਂ ਦੇ ਜਿਹੜੇ ਮੁਰੀਦ ਸਨ ਉਹ ਬਿਲਕੁਲ ਵੀ ਸੰਤੁਸ਼ਟ ਨਹੀਂ ਸਨ। ਉਹਨਾਂ ਨੇ ਪੀਰ ਜੀ ਨੂੰ ਇਹ ਰਾਜ਼ ਸਮਝਾਉਣ ਵਾਸਤੇ ਕਿਹਾ। ਪੀਰ ਭੀਖਨ ਸ਼ਾਹ ਨੇ ਸਮਝਾਇਆ ਤੇ ਕਿਹਾ, ਮੈਂ ਦੋ ਮਟਕੀਆਂ ਖਰੀਦੀਆਂ ਸੀ, ਇੱਕ ਹਿੰਦੂਆਂ ਵਾਸਤੇ, ਇੱਕ ਮੁਸਲਮਾਨਾਂ ਵਾਸਤੇ। ਮੈਂ ਉਸ ਬੱਚੇ ਸਾਹਮਣੇ ਇਹ ਮਟਕੀਆਂ ਰੱਖ ਕੇ ਜਾਣਨਾ ਚਾਹੁੰਦਾ ਸਾਂ ਕਿ ਇਹ ਰੂਹਾਨੀ ਬੱਚਾ ਹਿੰਦੂਆਂ ਦੀ ਖੈਰ ਮੰਗੇਗਾ ਜਾਂ ਮੁਸਲਮਾਨਾਂ ਦੀ। ਪਰ ਦੋਨੋਂ ਮਟਕੀਆਂ ਉੱਤੇ ਦੋਨੋਂ ਹੱਥ ਰੱਖ ਕੇ ਇਸ ਸੱਚੇ ਸੁੱਚੇ ਬੱਚੇ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਉਹ ਦੋਹਾਂ ਧਿਰਾਂ ਦਾ ਹੀ ਸੱਚਾ ਸੁੱਚਾ ਮਿੱਤਰ ਬਣੇਗਾ। ਉਹ ਚੰਗਿਆਈ ਦੇ ਵਾਸਤੇ ਇਨਾਮ ਦੇਵੇਗਾ ਤੇ ਬੁਰਾਈ ਦੇ ਵਾਸਤੇ ਸਜ਼ਾ ਦੇਵੇਗਾ। ਇਸੇ ਤਰ੍ਹਾਂ ਹੀ ਬਾਲਕ ਗੋਬਿੰਦ ਰਾਏ ਜੀ ਬਚਪਨ ਵਿੱਚ ਹੀ ਚੰਗੀ ਸੋਚ ਵਾਲੇ ਵਿਅਕਤੀ ਸਨ। ਇਹ ਸੁਣ ਕੇ ਪੀਰ ਜੀ ਅਤੇ ਉਹਨਾਂ ਦੇ ਮੁਰੀਦਾਂ ਨੇ ਗੋਬਿੰਦ ਰਾਏ ਦੇ ਪੈਰ ਫੜ ਲਏ ਤੇ ਬੜੇ ਹੀ ਇੱਜ਼ਤ ਤੇ ਅਦਬ ਨਾਲ ਨਮਸਕਾਰ ਕਰਦੇ ਹੋਏ, ਉਹਨਾਂ ਤੋਂ ਖਿਮਾ ਮੰਗਦੇ ਹੋਏ ਵਾਪਸ ਪਟਨੇ ਤੋਂ ਕਰਨਾਲ ਵੱਲ ਤੁਰ ਪਏ। ਹਾਂਜੀ, ਇਹ ਸੀ ਸਾਡੀ ਅੱਜ ਦੀ ਬਾਲ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਦੀ ਕਹਾਣੀ। ਅੱਜ ਦੀ ਕਹਾਣੀ ਤੁਹਾਨੂੰ ਇਹ ਕਿਵੇਂ ਲੱਗੀ? ਬਾਲ ਗੋਬਿੰਦ ਰਾਏ ਨੇ ਬਚਪਨ ਵਿੱਚ ਹੀ ਬੜੀ ਤੀਖਣ ਬੁੱਧੀ ਦੇ ਮਾਲਕ ਸਨ, ਜੋ ਕਿ ਸਭਨਾਂ ਨੂੰ ਇੱਕ ਬਰਾਬਰ, ਇੱਕ ਮਾਲਕ ਦੇ ਬੱਚੇ ਸਮਝ ਕੇ ਮੰਨਦੇ ਸਨ। ਹਾਂਜੀ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ? ਵੀਡੀਓ 'ਚ ਕਮੈਂਟ, ਲਾਈਕ ਜ਼ਰੂਰ ਕਰਨਾ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।
Leaving its mark.